ਔਰ ਫਿਰ ਦੋਵਾਂ ਸਰਕਾਰਾਂ ਦੇ ਜਿਹੜੇ ਪ੍ਰੋਗਰਾਮ ਹੋ ਰਹੇ ਆ, ਦੋਵਾਂ ਦੇ ਵਿੱਚ ਮੈਂ ਸੁਣ ਰਿਹਾ ਸੀ ਕਿ ਬੜੀ ਚਿੰਤਾ ਕੀਤੀ ਜਾ ਰਹੀ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਬਹੁਤ ਹੋ ਗਿਆ। ਦੂਜੇ ਪਾਸੇ ਕੇਜਰੀਵਾਲ ਨੇ ਵੀ ਕੱਲ੍ਹ ਫੇਰ ਆ ਕੇ ਪੰਜਾਬ 'ਚ ਪਹਿਲਾਂ ਉੜਤਾ ਪੰਜਾਬ ਇੱਕ ਉਦੋਂ ਫਿਲਮਾਂ ਬਣਾਈਆਂ ਸੀ, ਤੇ ਉਹਨਾਂ ਨੇ ਵੀ ਕੱਲ੍ਹ ਆ ਕੇ ਫਿਰ ਰਾਗ ਅਲਾਪਿਆ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ। ਕਿਉਂਕਿ ਬਿਮਾਰੀ ਦੱਸੀ ਜਾਓ, ਇਹ ਤਾਂ ਪੁਰਾਣੀ ਬਿਮਾਰੀ ਹੈ। ਅਸੀਂ ਉਦੋਂ ਵੀ ਕਹਿੰਦੇ ਸੀ ਵੀ ਇੱਥੇ ਰਾਜਨੀਤੀ ਨਾ ਕਰੋ, ਵੀ ਨਸ਼ਾ ਬਹੁਤ ਹੈ ਜੀ ਪੰਜਾਬ 'ਚ, ਨਸ਼ਾ ਬਹੁਤ ਹੈ ਜੀ ਪੰਜਾਬ 'ਚ। ਤੇ ਨਸ਼ਾ ਹੁਣ ਜ਼ਿੰਮੇਵਾਰ ਕੌਣ ਹੈ? ਅੱਜ ਕਿਸਾਨੀ ਦਾ ਇਸ਼ੂ ਹੈ। ਅੱਜ ਡੀਏਪੀ ਤੇ ਜਵਾਬ ਦਿਓ ਕਿ ਡੀਏਪੀ ਦੀ ਜਿਹੜੀ ਲੋੜ ਹੈ ਅੱਗੋਂ ਕਣਕ ਦੀ ਬਿਜਾਈ ਵਾਸਤੇ, ਕੇਂਦਰ ਵੀ ਜਵਾਬ ਦੇਵੇ, ਬੀਜੇਪੀ ਵੀ ਜਵਾਬ ਦੇਵੇ ਤੇ ਆ ਪੰਜਾਬ ਵਾਲੇ ਵੀ ਜਵਾਬ ਦੇਣ ਕਿ ਡੀਏਪੀ ਦਾ ਕਿਸਾਨਾਂ ਵਾਸਤੇ ਪ੍ਰਬੰਧ ਕਿਉਂ ਨਹੀਂ ਹੋਇਆ। ਅੱਜ ਅਸਲੀ ਮੁੱਦਾ ਹੈ ਕਿ ਜਿਹੜਾ ਕਰਜ਼ਾ ਪੰਜਾਬ ਸਿਰ ਨਵਾਂ ਚੜ੍ਹ ਰਿਹਾ, ਇਹ ਕਿਉਂ ਚੜ੍ਹ ਰਿਹਾ? ਕੇਜਰੀਵਾਲ ਨੂੰ ਦੱਸਣਾ ਤਾਂ ਇਹ ਚਾਹੀਦਾ ਸੀ ਕਿ ਤੇਰਾ ਭਾਈ ਰੇਤਾ ਦਾ 20,000 ਕਰੋੜ ਕਿੱਥੇ ਗਿਆ, ਤੇਰਾ ਕਰਪਸ਼ਨ ਵਾਲਾ 35,000 ਕਰੋੜ ਕਿੱਥੇ ਗਿਆ। ਉਹਨਾਂ ਚੀਜ਼ਾਂ ਦਾ ਕੋਈ ਜਵਾਬ ਇਹਨਾਂ ਕੋਲੇ ਕੋਈ ਨਹੀਂ ਹੈ। ਜਿਹੜੇ ਅਸਲੀ ਅੱਜ ਹਾਲਤ ਹੈ ਪੰਜਾਬ ਦੀ, ਚਾਹੇ ਲਾਅ ਐਂਡ ਆਰਡਰ ਦੀ ਹੈ, ਦੇਖੋ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲਦੀਆਂ ਪਈਆਂ, ਦੁਕਾਨਦਾਰਾਂ ਦੇ ਜਿਹੜੇ ਆ ਉੱਥੇ ਵਿਚਾਰਿਆਂ ਦੇ ਸਾਹ ਸੁੱਕੇ ਪਏ ਆ, ਕਿਸੇ ਨੂੰ ਕੋਈ ਪਤਾ ਨਹੀਂ ਕਿ ਕਾਰੋਬਾਰ ਤੇ ਬੈਠਿਆ ਕਦੋਂ ਗੋਲੀ ਚੱਲ ਜਾਵੇ ਤੇ ਕਦੋਂ ਜਾਨ ਜਾਂਦੀ ਰਹੇ। ਇਹ ਜਿਹੜਾ ਦਿਨ ਹੁੰਦਾ ਬੜਾ ਅਹਿਮ ਹੁੰਦਾ, ਕਿਉਂਕਿ ਪੰਚਾਇਤ ਦੀ ਜਿਹੜੀ ਚੋਣ ਹੈ ਉਹ ਸਾਡੀ ਜਿਹੜੀ ਡੈਮੋਕ੍ਰੇਸੀ ਦੀ ਅਸਲੀ ਜੜ੍ਹ ਹੈ। ਪਰ ਮੈਨੂੰ ਇੱਕ ਗੱਲ ਦਾ ਅਫਸੋਸ ਹੈ, ਮੈਨੂੰ ਕੱਲ੍ਹ ਸ਼ਰਮ ਵੀ ਮਹਿਸੂਸ ਹੋਈ ਕਿ ਜਿਸ ਵਿਅਕਤੀ ਨੂੰ ਦਿੱਲੀ ਦੇ ਵਿੱਚ ਬਤੌਰ ਮੁੱਖ ਮੰਤਰੀ ਕਰਪਸ਼ਨ ਦੇ ਕੇਸ ਦੇ ਵਿੱਚੋਂ ਜ਼ਮਾਨਤ ਦੇਣ ਲੱਗਿਆਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਨੇ ਇਹ ਕਿਹਾ ਹੋਵੇ ਕਿ ਤੂੰ ਅੱਜ ਜ਼ਮਾਨਤ ਤੋਂ ਬਾਅਦ ਮੁੱਖ ਮੰਤਰੀ ਦੇ ਦਫ਼ਤਰ ਦੇ ਲਾਗੇ ਚਾਗੇ ਨਹੀਂ ਜਾ ਸਕਦਾ। ਕੱਲ੍ਹ ਸਾਡੇ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹਦਾ ਆਪਣਾ ਇੱਕ ਸ਼ਾਨਾ ਮੱਤਾ ਇਤਿਹਾਸ ਹੈ, ਕੱਲ੍ਹ ਸਾਡੇ ਚੁਣੇ ਹੋਏ ਸਰਪੰਚਾਂ ਨੂੰ ਉਹ ਵਿਅਕਤੀ ਜਿਹੜਾ ਉੱਥੇ ਸਹੁੰ ਚੁੱਕ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਸੀ, ਤੇ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ, ਉਹਨਾਂ ਨੂੰ ਉਹ ਕਹੇ ਕਿ ਜੇ ਕਿਸੇ ਨੇ ਹੇਰਾਫੇਰੀ ਕੀਤੀ ਤੇ ਜੇਲ੍ਹ 'ਚ ਭੇਜ ਦਿਆਂਗੇ। ਹੁਣ ਦੇਖੋ ਕਹਿ ਕੌਣ ਰਿਹਾ, ਜਿਹਦੀ ਜ਼ਮਾਨਤ ਬੜੀ ਮੁਸ਼ਕਲ ਨਾਲ ਹੋਈ ਤਰਲੇ ਮਿੰਨਤਾਂ ਕਰਕੇ। ਇਸ ਕਰਕੇ ਇਸ ਗੱਲ ਦੀ ਮੈਨੂੰ ਜਿਹੜੀ ਆ ਬਹੁਤ ਸ਼ਰਮ ਮਹਿਸੂਸ ਹੋਈ। ਮੈਂ ਮੁੱਖ ਮੰਤਰੀ ਸਾਹਿਬ ਨਾਲ ਹਮਦਰਦੀ ਵੀ ਜ਼ਾਹਰ ਕਰਦਾ। ਔਰ ਦੂਜੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਚਲਾ ਰਹੀ ਹੈ, ਉਹ ਸਾਡੇ ਮਾਣਯੋਗ ਗਵਰਨਰ ਸਾਹਿਬ ਪੈਰਲਲ ਸਰਕਾਰ ਚਲਾ ਰਹੇ ਆ। ਪਰ ਅੱਜ ਪੰਜਾਬ 'ਚ ਐਂ ਲੱਗਦਾ ਕਿ ਜਿਵੇਂ ਦੋ ਸਰਕਾਰਾਂ ਹੋਣ ਕਿ ਬਾਰਡਰ ਏਰੀਆ ਦੀ ਇੱਕ ਸਰਕਾਰ ਹੈ, ਉਹ ਦਿੱਲੀ ਤੋਂ ਬੀਜੇਪੀ ਦੇ ਰਾਹੀਂ ਚੱਲਦੀ ਪਈ ਹੈ, ਔਰ ਦੂਜੀ ਜਿਹੜੀ ਹੈ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਸਰਕਾਰ ਹੈ, ਜਿਹੜੀ ਪੰਜਾਬ ਦੇ ਬਾਕੀ ਹਿੱਸੇ ਦੇ ਵਿੱਚ ਸਰਪੰਚਾਂ ਨੂੰ ਜੇਲ੍ਹ ਭੇਜਣ ਦੇ ਦਬਕੇ ਮਾਰਦੀ ਫਿਰਦੀ ਹੈ, ਤੇ ਜਿਹੜੀ 92 ਮੈਂਬਰਾਂ ਦੀ ਅਸੀਂ ਸਰਕਾਰ ਬਣਾਈ ਸੀ ਉਹ ਕਿੱਥੇ ਆ, ਉਹਦਾ ਪਤਾ ਨਹੀਂ ਲੱਗਦਾ।